ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਇੱਕ ਵਾਰ ਮੇਰੇ ਬਲੌਗ 'ਚ ਸਵਾਗਤ ਹੈ। ਬੱਚੇ ਲੱਗੇ ਹੋਏ ਆ, ਨੈਣ ਲੱਗਿਆ ਹੋਇਆ ਫੋਨ ਦੇਖਣ, ਇੰਦਰ ਵੀ ਫੋਨ ਦੇਖਦਾ ਸੀ ਪਰ ਉਹ ਤੋਂ ਮੈਂ ਫੜ ਲਿਆ ਸੀਗਾ ਹੌਲੀ ਜਿਹੇ ਨੇ, ਪਤਾ ਹੀ ਨਹੀਂ ਲੱਗਿਆ ਉਹਨੂੰ। ਤੇ ਨਰੈਣ ਲੱਗਿਆ ਹੋਇਆ ਸ਼ਾਰਟ ਦੇਖਣ, ਹੁਣ ਉਹਨੇ ਹੋਣਾ ਸਕੂਲ ਨੂੰ ਤਿਆਰ। ਅੱਜ ਸਮੋਸਾ ਫੜਿਆ ਹੱਥ 'ਚ।
ਮੈਂ ਵੀ ਦੇਖੀ ਦੇਖੀ ਦੇਖੀ।
ਇੱਕ ਭੈਣ ਕਾਲੀ, ਉਹ ਟੱਪ ਗਈ ਕੰਜਰ।
ਸਮੀਤ, ਤੂੰ ਕਰ ਪਹਿਲਾਂ।
ਪੁਸ਼ਪਾ।
ਨਰੈਣ, ਤੂੰ ਕਰ, ਮੈਨੂੰ ਦੀਂਦਾ ਨਹੀਂ। ਪੁਸ਼ਪਾ, ਪੁਸ਼ਪਾ। ਇੰਦਰ, ਇੱਧਰ ਹੋ ਕੇ ਕਰੀ।
ਪੁਸ਼ਪਾ।
ਇੰਦਰ, ਦੁਬਾਰਾ ਕਰੀ।
ਪੁਸ਼ਪਾ
ਕਰਦਾ, ਦੁਬਾਰਾ ਕਰੀ।
ਪੁਸ਼ਪਾ। ਉਹ ਤੇਰੇ ਨੌ ਵੱਡੇ ਵੱਡੇ ਮੇਰੇ ਨੱਕ ਤੇ ਮਾਰਿਆ।
ਅੱਜ ਨਰੈਣ ਨੂੰ ਹੈਗੀ ਛੁੱਟੀ, ਮੈਨੂੰ ਲੱਗਿਆ ਵੀ ਉਹਨੇ ਸਕੂਲ ਜਾਣਾ, ਬਟ ਅੱਜ ਸੈਟਰਡੇ ਆ, ਸੈਟਰਡੇ ਨੂੰ ਘਰੇ ਹੁੰਦਾ ਵਾ।
ਓਏ ਨਹੀਂ, ਇੱਧਰ ਇੱਧਰ ਨੂੰ ਹੋ ਕੇ ਬੈਠ।
ਤੇ ਇੰਦਰ ਨਾਲ ਲੱਗਿਆ ਹੋਇਆ ਖੇਡਣ। ਬੱਚੇ ਸਾਡੇ ਜਲਦੀ ਹੀ ਉੱਠ ਜਾਂਦੇ ਆ ਨਾਲ ਹੀ ਸਾਡੇ।
ਰੈਡੀ?
ਓਏ, ਤੁਸੀਂ ਸੱਟ ਖਾ ਲੈਣੀ ਆ, ਸੱਟ ਖਾ ਲੈਣੀ ਆ ਤੁਸੀਂ, ਸੱਟ ਖਾ ਲੈਣੀ ਆ ਪੁੱਤ, ਸੱਟ ਖਾ ਲੈਣੀ ਆ। ਨਰੈਣ ਵੀਰੇ ਨੂੰ ਚੱਕ। ਚਲੋ ਹੁਣ ਹੁਣ ਡਾਇਲੌਗ ਬੋਲ ਕੇ ਦਿਖਾਓ ਪੁਸ਼ਪਾ।
ਪੁਸ਼ਪਾ। ਉਧਰ ਮੰਮੀ ਨੂੰ ਕਰਕੇ ਦਿਖਾ।
ਪੁਸ਼ਪਾ।
ਤੂੰ ਕਰਕੇ ਦਿਖਾ।
ਉਹ ਬੱਚਾ ਆ ਗਿਆ, ਰੁਕਾਵਟ ਆ ਗਈ ਵਿੱਚ।
ਮੇਰੇ ਨਾਲ ਛੱਡ।
ਕੀ ਭਲਾ
ਦੇਖੀ ਮੇਰਾ ਵੀਰਾ।
ਓਏ ਅੱਛਾ, ਮੈਂ ਆਪਦੇ ਸਿਰ ਚ ਪਾਉਣਾ ਵਾ।
ਆਜਾ ਨਰਾਇਣ, ਇੰਦਰ ਦੀ ਗੋਦੀ 'ਚ ਬਹਿ ਜਾ, ਇੰਦਰ ਦੀ ਗੋਦੀ 'ਚ ਬਹਿ ਜਾ, ਆਜਾ।
ਉਹ ਔਰੇਂਜ ਸੂਟ ਤੇ ਪਰਪਲ ਹੈ ਹਨਾ।
ਨਰਾਇਣ ਤੂੰ ਬੈਠ, ਨਰਾਇਣ ਇੰਦਰ ਦੀ ਗੋਦੀ, ਇੰਦਰ ਨਰਾਇਣ ਦੀ ਗੋਦੀ 'ਚ ਬਹਿ ਜਾ।
ਤੂੰ ਸੀਟ ਲੈਣੀ ਹੋਣੀ ਕਹਿੰਦੀ ਆ।
ਨਹੀਂ, ਇੱਥੇ ਬੈਠ।
ਝੰਡਾ ਬਣਾਉਣਾ।
ਨਹੀਂ, ਰੁਕ ਜਾ।
ਲੱਤਾਂ ਤੋੜ ਦੋ ਉਹਦੀਆਂ, ਗੋਡੇ।
ਚੱਲ ਹੇਠਾਂ ਮੈਂ ਵੀ ਬੈਠਣਾ।
ਦੋਨੇ ਹੀ ਦੋਨੇ ਹੀ ਸਮਰੀਤ ਨੇ ਪਾਲੇ ਅੱਧੇ ਹੈ ਸਮਰੀਤ।
ਝੂਟਾ ਬਣਾ ਕੇ ਰੱਖਿਆ ਵਾ ਸੀ ਤੈਨੂੰ ਤਾਂ।
ਘੋੜਾ ਮਰ ਗਿਆ। ਘੋੜਾ ਘੋੜੀ ਦੇ ਵੱਧ ਭਾਰ ਲੱਦ ਦਿੱਤਾ ਵਿਚਾਰੀ ਤੇ।
ਚੱਲ ਕੁੜੀ।
ਤੁਸੀਂ ਤਾਂ ਧੱਕਾ ਕਰਦੇ ਹੋ ਬਾਈ। ਲੈ ਆ ਕੀ ਆ ਕੀ ਆ ਕੀ ਆ ਕੀ ਹੁੰਦਾ ਇੰਦਰ?
ਕੁੜੀ।
ਤੁਸੀਂ ਤਾਂ ਮਧੋਲੀ ਜਾਂਦੇ ਹੋ ਵਿਚਾਰੇ।
ਚੱਲ ਉੱਠ। ਕੁੜੀ, ਕੁੜੀ, ਕੁੜੀ। ਕੁੜੀ ਮੈਂ ਚੱਲ ਜਾਏਗਾ।
ਥੱਕ ਗਈ ਓਏ ਮੇਰੇ ਭੋਗ।
ਐਕਸਰਸਾਈਜ਼ ਕਰਨ ਲੱਗੇ ਹੋਏ ਸਮੇਂ ਸਿਖਾਉਂਦੀ ਇਹਨਾਂ ਨੂੰ ਐਕਸਰਸਾਈਜ਼ ਕਰਨੀ। ਦੇਖਦੇ ਆ ਕਿਵੇਂ ਕਰਦੇ ਆ, ਕਿਵੇਂ ਨਹੀਂ ਕਰਦੇ। ਉਹਦੀਆਂ ਲੱਤਾਂ ਹੀ ਚੱਕੀ ਜਾਂਦਾ, ਥੱਪੜ ਪੈ ਗਿਆ ਵਿਚਾਰੇ ਦੇ। ਨੈਣ ਧੋਤੀਆਂ ਹੋਈਆਂ ਬੋਰੀਆਂ ਨੇ, ਉਹਨੂੰ ਤੈਨੂੰ ਉਹ ਬੋਲਣਗੇ ਫਿਰ। ਕੀ ਕਰੀ ਜਾਂਦਾ ਤੂੰ ਇਹਨਾਂ 'ਚ? ਇੰਦਰ ਇਹਦੇ ਪਿੱਛੇ ਲੱਗਣਾ, ਉਹਦੇ ਜਦੀ ਪਿੱਛੇ ਲੱਗ ਜਾਂਦਾ ਵਾ। ਇੰਦਰ, ਇੰਦਰ, ਧੋਤੀਆਂ ਹੋਈਆਂ ਬੋਰੀਆਂ ਨੇ ਪੁੱਤ। ਇਹ ਕੀ ਇਹ ਕੀ ਹੁੰਦਾ ਵਾ? ਚੱਲ ਚੱਲ, ਤੈਨੂੰ ਸਕੂਲੇ ਤਿਆਰ ਕਰਾਂ, ਤੈਨੂੰ ਵੀ ਕਰਾਂ ਸਕੂਲੇ ਤਿਆਰ, ਆ ਜਾ।
ਨਹੀਂ।
ਓ ਇੰਦਰ, ਇਹ ਤੁਸੀਂ ਗੰਦ ਪਾਈ ਜਾਂਦੇ ਹੋ। ਨਰੈਣ, ਤੂੰ ਜਿੰਨੇ ਪੁੱਠੇ ਕੰਮ ਕਰਾਉਣਾ, ਜਿੰਨੇ ਸਾਰੇ ਕਰਾਉਣਾ। ਕਿੱਥੇ ਲੈ ਕੇ ਚੱਲੇ ਹੁਣ ਇਹਨੂੰ? ਬਾਹਲੀ ਭਾਰੀ ਆ, ਇੰਨੀ ਭਾਰੀ, ਓ ਹੋ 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 ਹੋ, ਬਾਹਲੀ ਭਾਰੀ ਆ। ਇੱਕ ਜਣੇ ਤਾਂ ਫੜਨੀ ਪੈਣੀ ਆ ਪਿੱਛੋਂ, ਫੜਨੀ ਪੈਣੀ ਆ ਇੱਕ ਜਣੇ ਨੂੰ।
ਮੈਂ ਟੁੱਟ ਗਿਆ।
ਹੂੰ
ਮੈਂ ਮੈਂ ਟੁੱਟ ਗਿਆ।
ਆ ਟੋਪੀ ਹੋਰ ਲੈ ਲੈ ਕੋਈ ਪੁੱਤ, ਗੰਦੀ ਹੋ ਜਾਣੀ, ਸੋਹਲ ਰੰਗ ਹੈ ਇਹਦਾ। ਕੀ ਹੈ ਇੱਥੇ ਤੁਹਾਡਾ?
ਪੀਤੀ।
ਹੈ ਗੰਦ ਹੀ ਪਾਉਣਾ ਆਉਂਦਾ ਤੁਹਾਨੂੰ।
ਪੀਤੀ।
ਮਿੱਟੀ ਖਾਣੀ ਚ ਨਹੀਂ ਪਾਉਣੀ ਮਿੱਟੀ। ਆਏ ਤੇਰੇ ਉਹਨਾਂ ਨੇ ਵਿਚਾਰੇ ਨੇ ਉਹ ਪੱਠੇ ਨਹੀਂ ਖਾਣੇ, ਮਿੱਟੀ ਪਾਈ ਇਹਨਾਂ ਵਿੱਚ। ਮਾਰੋ।
ਮਿੱਟੀ ਪਾਈ ਜਾਂਦਾ ਕੱਟੇ ਨੇ ਆਟਾ ਉਹ ਖਾਣਾ ਵਿਚਾਰੇ ਨੇ ਪੱਠੇ, ਤੂੰ ਮਿੱਟੀ ਪਾਈ ਜਾਂਦੀ, ਜੇ ਤੇਰੀ ਰੋਟੀ 'ਚ ਕੋਈ ਮਿੱਟੀ ਪਾਵੇ ਫੇਰ? ਆ ਦੇ ਮਿੱਟੀ ਪਾਤੀ। ਹਰਾਮੀ ਬੰਦੇ ਆਖੇ ਔਖੇ ਜਮਾ ਹੀ ਨੀ ਲੱਗਦੇ। ਹੁਣ ਉਹ ਤਾਂ ਐਵੇਂ ਨਹੀਂ, ਤੂੰ ਕਹਿ ਇੰਦਰ ਰੋਕਿਆ ਕਰ, ਤੂੰ ਕਿ ਨਹੀਂ ਕਰਨਾ।
ਹਾਂ ਮਮਾ। ਟਕਾ ਆ।
ਹਾਂ, ਨਹੀਂ ਕਰਨਾ। ਆ ਹਰਾਮੀ, ਹਰਾਮੀ ਬੰਦਾ।
ਨਹੀਂ ਟਕਾ। ਮਮਾ ਓਇਆ।
ਚਲ ਦੋਨੇ ਨੇ ਐ ਕਰੋ, ਤੂੰ ਵੀ ਕਹਿੰਦੇ ਐਵੇਂ ਕਰ।
ਆਈ।